ਜੀ ਮੇਰਾ ਨਾਮ ਰਜਨੀ ਸ਼ਰਮਾ ਨਿਵਾਸੀ ਆਪਾਂ ਤਾਰੀਵਾਲ ਦੇ ਅਸੀਂ ਰਗਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਹਾਂ ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਭੈਣ ਭਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਬਾਕੀ ਰਗਨਾਥ ਮੰਦਰ ਦਾ ਪਤਾ ਹੈ ਦਿਲ ਤੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਯੋਗ ਵਾਸਤੇ ਜਗ੍ਹਾ ਦਿੱਤੀ ਔਰ ਕਿਰਨ ਮਹਾਜਨ ਜੀ ਔਰ ਮੈਮ ਮਿਲ ਕੇ ਆਪਾਂ ਯੋਗ ਕਰਵਾਨੇ ਆ ਔਰ ਯੋਗਾ ਨਾਲ ਹੀ ਸਾਡੇ ਸਾਰੇ ਭੈਣਾਂ ਜੁੜੀਆਂ ਆਈਆਂ ਨੇ ਔਰ ਕਹਿ ਰਹੀਆਂ ਸੇ ਆਪਾਂ ਤੀਆਂ ਦਾ ਤਿਹਾਰ ਮਨਾ ਬਹੁਤ ਹੀ ਅੱਛਾ ਇੱਕ ਲੈਸਨ ਵੀ ਦੇ ਰਿਹਾ ਹੈ ਕਿਉਂਕਿ ਪਹਿਲੇ ਹੀ ਸਮੇਂ ਵਿੱਚ ਤੀਆਂ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ ਧੀਰੇ ਧੀਰੇ ਕਰਦੇ ਆ ਸਾਡੀ ਵਿਸੇਦ ਖੋਈ ਜਾ ਰਹੀ ਸੀ ਔਰ ਫਿਰ ਅਸੀਂ ਆ ਸਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਆਪਾਂ ਸਾਰੇ ਮਿਲ ਕੇ ਮਨਾਵਾਂਗੇ ਪਹਿਲਾਂ ਟਾਈਮ 'ਚ ਪੇਕੇ ਜਾਂਦੀਆਂ ਸੀ ਲੜਕੀਆਂ ਇਕੱਠੀਆਂ ਹੁੰਦੀਆਂ ਸੀ ਆਪਣੇ ਦੁੱਖ ਸੁੱਖ ਫੋਲਦੀਆਂ ਸੀ ਉਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ ਉਹ ਖਤਮ ਹੋਇਆ ਜਾ ਰਿਹਾ ਸੀ ਪਰ ਫਿਰ ਅੱਜ ਦੇਖਣ ਚ ਆ ਰਿਹਾ ਹੈ ਕਿ ਜਗ੍ਹਾ ਜਗ੍ਹਾ 'ਚ ਐ ਰੁਗਨਾਤ ਮੰਦਾਂ ਨਹੀਂ ਹੋਲੀ ਲਈ ਸਾਰੇ ਹੀ ਮਨਾ ਰਹੇ ਨੇ ਔਰ ਸਾਰਾ ਬੜਾ ਅੱਛਾ ਫੀਲ ਕਰ ਰਹੇ ਨੇ ਕਿ ਇਹ ਪਾਇਆ ਸਾਰਾ ਮਨਾਈਏ ਔਰ ਸਾਰੇ ਨੇ ਪਹਿਨ ਪਰਾ ਖੁਸ਼ ਰਹੀਏ ਜੀ ਮੈਂ ਕਿਰਨ ਮਹਾਜਨ ਸਨਾਤਨ ਤਨੰਦਨ ਵੀ ਜੁੜੇ ਹੋਏ ਆਸੀਂ ਉਹਦੇ ਵੀ ਜਿਲ੍ਹਾ ਪ੍ਰਭਾਰੀਆਂ ਔਰ ਪਤੰਜਲੀ ਵੱਲੋਂ ਅਸੀਂ ਜੁੜੇ ਹੋਏ ਆਂ ਉਹਨਾਂ ਦਾ ਹੀ ਸਾਨੂੰ ਜਿਲ੍ਹਾ ਇੰਚਾਰਜ ਆ ਔਰ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸੱਭਿਆਚਾਰ ਦਾ ਪ੍ਰੋਗਰਾਮ ਅਸੀਂ ਕਰਵਾਣੇ ਆ ਤੇ ਇਹ ਅੱਜ ਅਸੀਂ ਤਿੰਨਾਂ ਇਤਿਆਹ ਸਾਰੇ ਰਲ ਮਿਲ ਕੇ ਮੇਰੇ ਸਾਥ ਜੋਗਾ ਵਾਲੀਆਂ ਆਸ ਪੜੋਸ ਜਿੰਨੇ ਵੀ ਸਾਰੇ ਰਲ ਮਿਲ ਕੇ ਜੋਗਾ ਮਨਾ ਰਹੇ ਨੇ ਅੱਜ ਦੀ ਔਰਤ ਸਿਰਫ ਇੱਕ ਯੋਗਨ ਨਾਲ ਜੁੜੀ ਹੋਰ ਵੀ ਬਹੁਤ ਜਿਆਦਾ ਉੱਚੇ ਚ ਪੱਧਰ ਤੇ ਗਈ ਹੋਈ ਹੈ ਜਿੱਨਾ ਕਿ ਪਾਇਲਟ ਹੈ ਕੋ ਜਹਾਜਾਂ ਤੱਕ ਹਵਾਈ ਜਹਾਜ਼ ਤੱਕ ਪਹੁੰਚੀ ਹੈ ਕੋਈ ਕੋਈ ਚੰਦਰਮਾ ਤੱਕ ਪਹੁੰਚੀ ਹੋਈ ਹੈ ਅੱਜ ਦੀ ਔਰਤ ਇੱਕ ਨਿਰੇ ਘਾਰ ਜੋਗੀ ਨਹੀਂ ਰਹਿ ਗਈ ਬਹੁਤ ਸਮਾਜ ਵਾਸਤੇ ਅੱਗੇ ਵੱਧ ਚੜ ਕੇ ਕੰਮ ਕਰ ਰਹੀ ਹੈ ਤੇ ਤੀਆਂ ਤੇ ਆ ਜਿਹੜਾ ਸੋਨ ਦੇ ਵੀ ਨਹੀਂ ਆਂਦਾ ਤੇ ਇਸ ਤਰ੍ਹਾਂ ਸ਼ੁੱਜੀ ਦੀ ਵੀ ਬੜੀ ਉਪਾਸਨਾ ਕਰਦੇ ਆ ਔਰ ਇੰਦਰ ਲੋਕ ਬਰਸ਼ਾਵਤ ਬਰਸਾਉਂਦੇ ਨੇ ਔਰ ਗਰਮੀ ਦੇ ਵਿੱਚ ਵੀ ਸਾਨੂੰ ਮਤਲਬ ਸ਼ੀਤਲਤਾ ਪ੍ਰਦਾਨ ਕਰਦੇ ਨੇ ਤੇ ਅੱਜ ਬਹੁਤ ਗਰਮੀ ਦਾ ਮੌਸਮ ਹੈ ਤੇ ਇਸ ਵਿੱਚ ਵੀ ਬੜੀਆਂ ਸਾਡੀਆਂ ਸਾਰੇ ਪੈਨਾ ਬੜੀਆਂ ਨੱਚ ਟੱਪ ਕੇ ਗਿੱਧਾ ਬਣਾ ਰਹੀਆਂ ਉਹ ਗਿੱਧਾ ਕਰ ਰਹੀਆਂ ਮੈਂ ਸਭ ਪੈਨਾ ਦਾ ਬਹੁਤ ਸ਼ੁਕਰੀਆਦਾ ਕਰਦੀ ਆ ਜਿਹੜੀਆਂ ਇੱਥੇ ਆਈਆਂ ਔਰ ਅਸੀਂ ਖਗਨਾਸ ਮੰਦਿਰ ਵਾਲਿਆਂ ਦਾ ਵੀ ਬਹੁਤ ਧੰਨਵਾਦ ਜਦਾ ਕਰਨਿਆ ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਯੋਗਾ ਕਰਨ ਵਾਸਤੇ ਔਰ ਨੱਚਣ ਟੱਪਣ ਵਾਸਤੇ ਅਨੁਮਤੀ ਦਿੱਤੀ ਹੈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ